ਕਿ ਇਹਨੂੰ ਆਪਾਂ ਪਿਆਰ ਨਾਲ, ਮੈਂ ਤੇ ਨਹੀਂ, ਚਲੋ ਮੈਂ ਦੇਖਿਆ ਚਾਰ ਪੰਜ ਵੀਰ ਹੈਗੇ ਆ ਜਿਹੜੇ ਇਹਨਾਂ ਦੇ ਨਾਲ ਜ਼ਿਆਦਾ ਰਹਿੰਦੇ ਆ, ਉਹ ਇਹਨੂੰ ਪਿਆਰ ਨਾਲ ਮੰਮੀ ਵੀ ਕਹਿ ਦਿੰਦੇ ਕਈ ਵਾਰ, ਕਿਉਂਕਿ ਇਹ ਰੋਟੀ ਪਾਣੀ ਭਰਾਵਾ ਬਣਾ ਕੇ ਸਾਰਿਆਂ ਨੂੰ ਦਿੰਦਾ ਆ। ਇਹ ਬੰਦਾ ਵਾਕਈ ਬਹੁਤ ਘੈਂਟ ਆ। ਬਾਈ ਦੀ ਫਰਿੱਜ ਤੇ ਆਹ ਬਾਈ ਦੀ ਗੱਡੀ ਬਹੁਤ ਜ਼ਿਆਦਾ ਖੁੱਲੀ ਆ। ਤੇ ਆਹ ਆਪਾਂ ਇੱਥੇ ਅੱਜ ਮੈਗੀ ਬਣਾਈ ਸੀਗੀ। ਤੇ ਮੰਨ ਲਓ ਜੇ ਰੱਬ ਨਾ ਕਰੇ ਪੈਪ ਉੱਡਦੀ ਆਵੇ ਤੇ ਸੇਫਟੀ ਪਾੜੂਗੀ ਕਿ ਨਹੀਂ ਪਾੜੂ ਭਾਈ, ਤੁਹਾਨੂੰ ਕੀ ਲੱਗਦਾ ਵੀਰਾਂ ਨੂੰ?
ਸੁਨੇਹਾ ਤੇ ਇਹੀ ਹੈ ਕਿ ਟੈਂਗ ਪੀਓ।
ਹਾਂ, ਇੱਕ ਹੋਰ ਗੱਲ ਮੈਨੂੰ ਸੁਨੇਹਾ ਤੇ ਇਹੀ ਆ, ਬਾਈ ਕਹਿੰਦਾ ਟੈਂਗ ਪੀਓ, ਕਹਿੰਦਾ ਗਰਮੀ ਬਹੁਤ ਆ। ਬੰਦਾ ਚਾਹ ਨਹੀਂ ਪੀਂਦਾ ਇੱਥੇ, ਇਹਨੇ ਤਾਂ ਕਰਕੇ ਚਾਹ ਦਾ ਕਹਿਤਾ ਆ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no
introduce ਕਰਾ ਰਹੇ ਆ ਜੱਗਾ ਜਗਾਧਰੀ ਵਾਲਾ ਤੇ ਤਾਰਾ ਸਿੰਘ ਗੜ੍ਹਦੀਵਾਲ ਤੋਂ।
ਜੀ, ਕੀ ਹਾਲ ਚਾਲ ਹੈ?
ਤੇ ਆਹ ਦੇਖ ਸਕਦੇ ਤੁਸੀਂ ਬਾਹਰ ਦਾ ਮਾਹੌਲ। ਆਹ ਦੇ ਮੁੰਡਾ ਇੱਥੇ।
ਲੱਗੇ ਆ ਸਾਡੇ ਜੇਪੀ ਭਾਜੀ ਨੇ। ਵੀਰ ਜੀ ਨੇ ਟੈਂਗ ਦੀ ਸੇਵਾ ਕੀਤੀ ਅੱਜ, ਵੀਰ ਜੀ ਨੇ ਟੈਂਗ ਘੋਲ ਕੇ ਪਿਆਇਆ। ਗਰਮੀ ਬਹੁਤ ਆ। Right now I am Heelong company from Abu Dhabi. Trip ਲੈ ਕੇ ਆਏ ਆ ਅਸੀਂ, ਖਲੀਫਾ ਬੋਰਡ ਤੋਂ ਟ੍ਰਿਪ ਲਿਆਂਦਾ। ਗਰਮੀ ਬਹੁਤ ਸੀਗੀ ਅੱਜ ਤੇ ਏਸੀ ਦੀ ਸੇਵਾ ਨਿਭਾਈ ਸਾਡੇ ਤਾਰੇ ਭਾਈ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਗਰਮੀ ਬਹੁਤ ਜ਼ਿਆਦਾ ਪੈਂਦੀ ਪਈ ਆ, you know Dubai ਦੇ ਵਿੱਚ ਕਿੰਨੀ ਗਰਮੀ ਪੈਂਦੀ ਆ। ਤੇ ਸੌਰੀ।
ਚਲੋ ਅੱਗੇ ਮੈਂ ਕਰਦਾ ਹਿਸਾਬ ਦਾ ਜਾਂ ਤਾਮਝਾਮ। ਸੋ ਤੁਹਾਨੂੰ ਮੇਰਾ ਤੇ ਪਤਾ ਹੀ ਆ ਨਾ, ਜਿੱਦਾਂ ਆਪਣਾ YouTube channel ਤੁਸੀਂ ਦੇਖਦੇ ਹੀ ਆ।
Jappy Singh.
ਤੁਹਾਨੂੰ ਦੱਸਦੇ ਹਾਂ, ਅੱਜ ਅਸੀਂ ਇੱਥੇ ਆਹ ਹੈਗੀ ਆ ਬਾਈ ਦੀ ਫਰਿੱਜ ਤੇ ਆਹ ਬਾਈ ਦੀ ਗੱਡੀ ਬਹੁਤ ਜ਼ਿਆਦਾ ਖੁੱਲੀ ਆ। ਤੇ ਆਹ ਆਪਾਂ ਇੱਥੇ ਅੱਜ ਮੈਗੀ ਬਣਾਈ ਸੀਗੀ, ਮੈਗੀ ਦੇ ਵਿੱਚ ਮਸ਼ਰੂਮਸ ਪਾਈਆਂ ਸੀਗੀਆਂ।
ਨਵੇਂ ਪਤੀਲੇ ਦਾ
ਸੋ ਹਾਂ, ਨਵਾਂ ਪਤੀਲਾ ਸੀਗਾ, ਉਦਘਾਟਨ ਕੀਤਾ, ਸਾਨੂੰ ਆਫਰ 'ਚ ਮਿਲਿਆ ਸੀ, ਆਪਾਂ ਤਾਮਝਾਮ ਕਰਕੇ ਬਣਾ ਕੇ ਚ ਰੱਖਿਆ। ਤੇ ਆਹ ਵੀਰ ਨੇ ਆਪਣਾ ਪੂਰਾ ਸਾਥ ਦਿੱਤਾ, ਤੜਕਾ ਕੱਟ ਕੇ ਇਹਨੇ ਸਾਰਾ ਤਾਮਝਾਮ ਜਿਹਾ ਕੀਤਾ। ਬਹੁਤ ਅੱਛਾ ਲੜਕਾ ਆ। ਇਹਦਾ ਨਾਮ ਜਗਪ੍ਰੀਤ ਸਿੰਘ ਜੱਗਾ ਜਗਾਧਰੀ ਵਾਲਾ ਵੀ ਕਹਿੰਦੇ ਇਹਨੂੰ ਕਈ ਵਾਰ। ਤੇ ਇਹ ਉਹਦਾ ਭਾਈ ਰਾਵਲਪਿੰਡੀ, ਕਿਹੜਾ ਪਿੰਡ ਬੋਲ ਰਹੇ ਸੀ ਤੁਸੀਂ?
ਸਾਡਾ ਪਿੰਡ ਆ ਦੀਨਾ ਨਗਰ ਲਾਗੇ ਬਹਿਰਾਮਪੁਰ।
ਬਹਿਰਾਮਪੁਰ। ਭਾਜੀ ਤੁਸੀਂ ਜ਼ੂਮ ਕਰਕੇ ਦੇਖਿਆ। ਸੋ ਆਹ ਭਾਜੀ ਨੇ ਤਾਰਾ ਜੀ, ਤਾਰਾ ਭਾਜੀ ਨੇ ਗੜ੍ਹਦੀਵਾਲ ਤੋਂ ਤੇ ਪਿੰਡ ਦਾ ਨਾਮ ਹੈ ਲਿੱਟ।
ਪਿੰਡ ਲਿੱਟਾਂ ਭਾਜੀ।
ਲਿੱਟਾਂ ਭਾਜੀ, ਜਿੱਥੇ ਸੋਹਣੀਆਂ ਨੇ ਇੱਟਾਂ, ਉੱਥੇ ਮੁੰਡਾ ਜਿਹਦਾ ਨਾਂ ਹੈ ਲਿੱਟਾਂ। ਹਾਂਜੀ।
ਭਾਈ, ਇਹਨਾਂ ਦਾ ਪਿੰਡ ਬੜਾ ਘੈਂਟ ਆ, ਮੈਂ ਗਿਆ ਸੀ।
ਪਿੰਡ ਘੈਂਟ ਆ।
ਲੈ ਕੇ ਆਏ ਇਹਨਾਂ ਦੇ।
ਮੈਂ ਤੁਹਾਨੂੰ ਇਹ ਦੱਸਦਾ, ਪਿੰਡ ਛੱਡ ਕੇ ਬੰਦਾ ਵੀ ਬਹੁਤ ਘੈਂਟ ਆ ਭਾਈ, ਤੁਹਾਨੂੰ ਪਤਾ ਹੋਣਾ ਚਾਹੀਦਾ।
ਬੰਦਾ ਤੇ ਹੀਰਾ ਬੰਦਾ ਹੈ।
ਹਾਂ,
ਨਾਂ ਵੀ ਵੇਖ ਲਓ ਨਾ, ਤਾਰਾ ਸਿੰਘ।
ਤਾਰਾ ਸਿੰਘ ਭਾਜੀ।
ਪਾਪਾ ਮੈਂ ਵੀ ਜਾਣਾ ਪਾਕਿਸਤਾਨ।
ਹਾਂ, ਇਹ ਤੁਸੀਂ ਨਹੀਂ ਜਾਏਗਾ।
ਤੂੰ ਨਹੀਂ ਜਾਏਗਾ ਬੇਟੇ, ਤੂੰ ਨਹੀਂ ਜਾਏਗਾ।
ਦੇਖ ਲਓ ਭਈ, ਆਹ ਹਿਸਾਬ ਵਾ। ਸੋ ਆਹ ਦੇਸੀ ਜੀ ਲਾਈਫ ਆਪਣੀ ਡਰਾਈਵਰਾਂ ਦੀ।
ਹਾਂਜੀ।
ਉੱਥੇ ਬਾਹਰ ਕਹਿੰਦੇ ਨਾ ਕਿ ਡਰਾਈਵਰ ਇਦਾਂ ਉਦਾਂ, ਭਾਈ ਆਹ ਸਿੰਪਲ ਖਾਣਾ ਖਾਦਾ ਆ। ਆਹ ਤੁਹਾਨੂੰ ਹੁਣ ਪਤੀਲਾ ਖਾਲੀ ਹੈ, ਕੀ ਦੱਸੀਏ। ਆਹ ਸਬਜ਼ੀ ਇੱਥੇ ਰੱਖੀ ਆ।
ਆਹ ਬਣਾਇਆ, ਇਹ ਸਬਜ਼ੀ ਬਣਾਈ।
ਇਹ ਤਾਂ ਆਹ ਦੇਖੋ ਖੁੰਬਾਂ, ਮਸ਼ਰੂਮ,
ਅਸੀਂ ਮਾੜੇ ਮਾਤਰ ਬੰਦੇ ਮਸ਼ਰੂਮ ਖਾਣ ਦੇ।
ਨਹੀਂ ਨਹੀਂ, ਆ ਵੀਰ ਜੀ, ਆ ਤੁਹਾਨੂੰ ਜੀ ਆ ਜਿਹੜੇ ਮਾੜੇ ਮਾਤੜ ਬੰਦੇ ਕਹਿਣ ਦੇ ਨਾ, ਤੁਹਾਨੂੰ ਇੱਥੇ ਲੱਭਣੇ ਆ।
ਸਾਰਾ ਕੁਝ ਵਧੀਆ।
ਆ ਜਿਹੜਾ ਹੱਥ ਵਿੱਚ ਫੜਿਆ ਹੋਇਆ ਨਾ, ਉਹਨੂੰ ਪੁੱਛੋ ਕਿਹੜਾ ਫੜਿਆ ਹੋਇਆ।
ਭਾਜੀ ਹੁਣ ਮੈਂ ਤੁਹਾਨੂੰ ਇੱਥੋਂ ਦਿਖਾ ਸਕਦਾ, ਤੁਸੀਂ ਆਹ ਦੇਖ ਲਓ ਜ਼ੂਮ ਕਰਕੇ ਆ ਜਿਹੜਾ। ਹਾਂਜੀ ਹਾਂਜੀ, ਲੱਭਦਾ ਤੇ ਹੋਣਾ ਹੀ ਆ ਤੁਹਾਨੂੰ।
ਹਾਂਜੀ
ਆ ਤਿੰਨ ਜੇ ਬਿੰਦੂ ਜੇ ਆ ਵਿੱਚ ਪੈ ਆ ਭਾਜੀ, ਕਵਰ ਹੀ ਪਤਾ ਨਹੀਂ ਮੇਰੇ ਹਿਸਾਬ ਨਾਲ ਇੰਡੀਆ 2000 2500 ਦਾ ਹੋਣਾ।
ਵੀਰ ਜੀ, ਇਹ ਕਰਕੇ
ਤੇ ਆਹ ਹੈ ਜੀ ਤਾਰਾ, ਇਹ ਕਹਿੰਦੇ ਸ਼ੋਅ ਆਫ ਨਹੀਂ ਕਰਦਾ, ਬੰਦਾ ਬੜਾ ਘੈਂਟ ਆ। ਉਹਦਾ ਹੈੱਡਫੋਨ ਵੀ ਇੱਥੇ ਤੇ ਆ ਲੱਖ ਲੱਖ ਦਰਾਮ ਦੀ ਤੇ ਗੱਡੀ ਚੱਕੀ ਫਿਰਦੇ ਬੱਟੂ, ਕੀ ਕਰਨਾ।
ਨਹੀਂ, ਮਿਹਨਤ ਵੀ
ਹੈੱਡਫੋਨ ਯਾਰ
ਤੇ
ਪੂਰੀ ਆ ਤੇ ਟੌਰ ਦਾ ਆ ਨੇ, ਇਸ਼ਕ ਵੀ ਪੂਰਾ ਆ, ਚੱਸ
17,000 ਦੇ ਤੇ ਹੈੱਡਫੋਨ।
ਹਾਂ ਭਾਜੀ, ਆਹ ਦੇਖੋ 17,000 ਦੀ ਗੱਲ ਕਰ ਰਹੇ ਸੀ ਜਿਹੜੇ ਹੈੱਡਫੋਨ ਇਹ ਬਾਈ ਨੂੰ ਗਿਫਟ ਕੀਤਾ ਬਾਈ ਦੇ ਭਰਾ ਨੇ।
ਆਂਦੀ ਆ ਪੂਰੀ, ਪੂਰੀ ਚੱਸ ਆਂਦੀ ਆ।
ਇੰਨੀ ਕੁ ਸਿੰਪਲ ਜੀ ਲਾਈਫ ਹੈ।
ਇਹ ਆਜ਼ਾਦ ਭਾਈ ਵੱਲੋਂ ਸਪਾਂਸਰ ਹੈ। ਆਜ਼ਾਦ ਭਾਈ ਧੰਨਵਾਦ ਕਰਦੇ ਤੁਹਾਡਾ ਬਹੁਤ ਬਹੁਤ। ਇਹ ਹੁਣ ਆਜ਼ਾਦ ਭਾਜੀ ਬਹੁਤ ਖਾਸ ਖਾਸਮ ਖਾਸ ਗੋਪੀ ਟਰਾਂਸਪੋਰਟ ਦੇ ਮੈਨੇਜਰ, ਤੇ ਉਹਨਾਂ ਵੱਲੋਂ ਇਹ ਸੇਵਾ ਕੀਤੀ ਗਈ ਹੈ ਹੈੱਡਫੋਨਾਂ ਦੀ
ਇੰਟਰੋਡਿਊਸ ਕਰਾਓ ਨਾ ਆਜ਼ਾਦ ਭਾਈ ਕੌਣ ਨੇ।
ਸੇਵਾ ਨਿਭਾਈ ਹੈ।
ਭਾਜੀ ਨੂੰ ਫ੍ਰੀ ਸੇਵਾ। ਕਹਿੰਦੇ ਅੱਜ ਹੋ ਗਈ, ਅੱਜ ਅਨਾਉਂਸ ਵੀ ਹੋ ਗਿਆ, ਕਹਿੰਦੇ ਹੁਣ ਪੈਸੇ ਵੀ ਨਹੀਂ ਕੱਟਣਗੇ ਕਿਸੇ ਚੀਜ਼ ਦੇ। ਤੇ ਆਹ ਜੱਗਾ ਜੀ, ਜੱਗਾ ਜੀ ਉੱਦਾਂ ਹੀ ਸੋਹਣੇ ਲੱਗਣ ਦੇ ਸੇਫਟੀ ਪਾ ਕੇ। ਤੇ ਅਸੀਂ ਸੇਫਟੀ ਭਾਜੀ ਤਾਂ ਲਾਤੀ ਆ, ਸਾਨੂੰ ਕਿਸੇ ਦਾ ਡਰ ਨਹੀਂ, ਕਿਉਂ ਘਰ ਦੇ ਘਰ ਨਹੀਂ।
ਹਾਂ,
ਹਾਂਜੀ,
ਇਹ ਗੱਲ ਕਰਕੇ ਆ। ਤੇ ਆਹ ਦੇਖੋ ਜੱਗੇ ਹੋਣੀ ਸੇਫਟੀ ਤਾਂ ਪਾ ਕੇ ਬੈਠੇ ਆ ਇਹਨਾਂ। ਇਹ ਪਤਾ ਕੀ ਆ ਜੱਗੇ, ਤੈਨੂੰ ਪਤਾ ਹੈ ਸੇਫਟੀ ਦਾ ਮਤਲਬ ਕੀ ਆ?
ਸੇਫਟੀ ਦਾ ਮਤਲਬ ਵੀ ਸੇਫਟੀ ਜਿਹੜਾ ਕਹੋ ਵੀ ਇੱਥੇ ਦੂਜਾ ਕੰਮ ਆ ਨਾ, ਲੋਹੇ ਦਾ ਕੰਮ ਆ ਕੋਈ,
ਜਿੱਦਾਂ ਹਾਂ ਦੇਖੋ ਭਾਜੀ, ਲੋਹੇ ਦੀਆਂ ਪੈਪਾਂ ਪਈਆਂ ਇੱਥੇ ਨਾ, ਸਾਰੀਆਂ ਪੈਪਾਂ ਹੀ ਆ ਗੋਲ ਗੋਲ। ਤੇ ਮੈਂ ਉਹਦਾ ਦੇਖਦਾ ਸੀ, ਮੈਂ ਸੇਫਟੀ ਵੱਲੋਂ ਪੁੱਛਿਆ ਇੱਕ ਦਿਨ, ਮੈਂ ਕਿਹਾ ਭਾਈ ਇਹ ਸੇਫਟੀ ਕਿਉਂ ਪਾਉਂਦੇ? ਕਹਿੰਦੇ ਤੁਸੀਂ ਬੰਦਾ ਵਿਜ਼ੀਬਲ ਹੋ ਜੇ, ਤੇ ਮੰਨ ਲਓ ਜੇ ਰੱਬ ਨਾ ਕਰੇ ਪੈਪ ਉੱਡਦੀ ਆਵੇ ਤੇ ਸੇਫਟੀ ਪਾੜੂਗੀ ਕਿ ਨਹੀਂ ਪਾੜੂ? ਭਾਈ ਤੁਹਾਨੂੰ ਕੀ ਲੱਗਦਾ?
ਉਹਨੂੰ ਵੀ ਇੰਟਰੋਡਿਊਸ ਕਰਵਾਓ ਨਾ ਜਿਹੜੇ ਸੇਫਟੀ ਵਾਲੋਂ ਕਹਿੰਦੇ ਜੀ।
ਆਹ ਦੇਖੋ, ਆਹ ਮੇਨ ਬੰਦਾ ਆ ਇੱਥੇ ਦਾ, ਆਹ ਵਾਲਾ ਨੰਗਾ ਹੋ ਕੇ ਬੈਠਾ ਦੇ, ਮੇਨ ਬੰਦਾ ਕੰਮ ਕਰਾਉਣ ਡਿਆ, ਉਹਨੂੰ ਕਹਿੰਦਾ ਸੇਫਟੀ ਪਾਓ। ਆਪ ਦੇਖ ਵੀਰ, ਕੀ ਕਰੀਏ ਭਾਜੀ, ਮੇਡ ਇਨ ਚਾਈਨਾ ਨਾ ਉਹ, ਉਹਨੂੰ ਅਸੀਂ ਕੁਝ ਨਹੀਂ ਕਹਿ ਸਕਦੇ।
Made in China, made in India.
ਕੁਝ ਨਹੀਂ ਕਹਿਣਾ।
ਆਹੀਂ ਤਪਦੇ ਰਹਿੰਦੇ ਆ। ਉਹ ਵੇਖ ਗੋਰਾ ਚਿੱਟਾ ਐਨ ਮੱਖਣ ਵਰਗਾ।
ਮੱਖਣ ਆ ਕੇ ਦੇਖ ਲੈ ਕੁੜੀ ਯਾਰ, ਰਾਤ ਨੂੰ ਕੰਮ ਕਰਦੇ ਨੇ। ਤੇ ਤਾਰਾ ਜੀ, ਤੁਸੀਂ ਕੁਝ ਕਹਿਣਾ ਚਾਹੋ ਤੋ ਲਾਈਨਾਂ ਕੁਝ ਵਧੀਆ ਕੋਈ ਸੁਨੇਹਾ ਦੇਣਾ ਚਾਹੋ
ਸਹੀ ਗੱਲ।
ਨਹੀਂ, ਸੁਨੇਹਾ ਤੇ ਇਹੀ ਹੈ
ਡਰਾਈਵਰ ਵੀਰਾਂ ਨੂੰ?
ਟੈਂਗ ਨਹੀਂ ਪੀਣਾ।
ਕਿ ਟੈਂਕ ਪੀਓ, ਗਰਮੀ ਬੜੀ ਹੈ।
ਹਾਂ, ਇੱਕ ਹੋਰ ਗੱਲ ਮੈਨੂੰ ਸੁਨੇਹਾ ਤੇ ਇਹੀ ਆ, ਬਾਈ ਕਹਿੰਦਾ ਟੈਂਕ ਪੀਓ, ਕਹਿੰਦਾ ਗਰਮੀ ਬਹੁਤ ਆ।
ਹਾਂਜੀ।
ਦੂਜੀ ਗੱਲ ਇੱਕ ਹੋਰ ਭਾਜੀ, ਮੈਂ ਜਦੋਂ ਇੰਡੀਆ ਸੀਗਾ ਤੇ ਸਾਡੀ ਵੀ ਇਹੀ ਸੀਗੀ ਕਿ ਹਨਾ ਡਰਾਈਵਰ ਭਾਈ ਨਸ਼ਾ ਕਰਦੇ ਆ ਜਾਂ ਕੁਝ ਵੀ, ਤੁਹਾਡਾ ਕੀ ਵਿਊ ਆ?
ਟੂ ਬੀ ਓਨੈਸਟ, ਆਪਾਂ ਹਨਾ ਚਲੋ ਗੱਡੀ 'ਚ ਬੈਠੇ ਆ, ਸਾਡਾ ਰਿਜ਼ਕ ਆ, ਆਪਾਂ ਇਹ 'ਚ ਬੈਠੇ ਆ, ਝੂਠ ਨਹੀਂ ਬੋਲਦੇ।
ਹਾਂਜੀ
ਕੋਈ ਨਸ਼ਾ ਲਾਇਆ ਅਜੇ ਤੱਕ ਤੁਸੀਂ?
ਹਾਂਜੀ। ਨਹੀਂ ਨਹੀਂ ਭਾਜੀ,
ਤੁਹਾਡੇ ਨਾਲ ਦੇ ਜਿੰਨੇ ਵੀ ਗਰੁੱਪ ਵਾਲੇ, ਕੋਈ ਨਸ਼ਾ ਨੁਸ਼ਾ ਤਾਂ ਨਹੀਂ ਨਾ ਕਰਦਾ?
ਨਸ਼ਾ ਨਹੀਂ ਕਰਦੇ।
ਨਹੀਂ ਨਹੀਂ, ਕੋਈ ਨਹੀਂ ਕਰਦੀ।
ਹਨਾ?
ਸਾਰੇ ਮੇਰੇ ਨਾਲ ਦੇ ਜਿੰਨੇ ਵੀ ਬੰਦੇ ਨਾ,
ਮੈਂ ਉਹਦਾ ਨਸ਼ਾ, ਮੈਨੂੰ ਨਸ਼ਾ,
ਹੂੰ
ਸਾਰੇ ਇੱਕ ਨੰਬਰ ਸਾਧ ਬੰਦੇ ਆ।
ਹੂੰ
ਠੀਕ ਹੈ ਜੀ, ਨਸ਼ਾ ਕਿਸੇ ਨੇ ਨਹੀਂ ਲਾਇਆ, ਬੜੇ ਵਧੀਆ ਬੰਦੇ ਆ।
ਮੈਨੂੰ ਹੈਗਾ ਨਾ ਨਸ਼ਾ, ਸਾਨੂੰ
ਨਸ਼ਾ
ਬਸ ਨਸ਼ਾ ਕਾਹਦਾ ਆ?
ਨਸ਼ਾ
ਨਸ਼ਾ ਡਰਾਈਵਰੀ ਦਾ।
ਇੱਕ ਇਹਦਾ ਆ ਤੇ ਇੱਕ ਕੌਫੀ ਦਾ।
ਨਹੀਂ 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 ਨਹੀਂ, ਡਰਾਈਵਰੀ ਦਾ ਨਸ਼ਾ ਚਲੋ ਉਹ ਤੇ ਖੂਨ 'ਚ ਹੀ ਰਚ ਗਿਆ ਹੋਇਆ ਨਾ। ਹੁਣ
ਹਾਂਜੀ
ਠੀਕ ਹੈ।
ਦੋ ਨਸ਼ੇ ਹੋਰ ਹੈਗੇ ਆ, ਇੱਕ ਮਿਹਨਤ ਦਾ ਤੇ ਇੱਕ ਹੈ ਚਾਹ ਦਾ।
ਹਾਂਜੀ, ਚਾਹ ਦਾ।
ਤੇ ਨਹੀਂ, ਕੌਫੀ ਦਾ।
ਨਹੀਂ ਕੌਫੀ ਯਾਰ ਉਹ ਮੈਂ ਪੀਤੀ ਵਾਲੇ ਆ,
ਨਹੀਂ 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 ਭਾਜੀ, ਭਾਜੀ ਮੈਂ ਨਹੀਂ ਤੁਹਾਡਾ ਮੰਨਦਾ ਭਾਜੀ।
ਕੌਫੀ ਜਿਹੜੀ ਤੁਹਾਨੂੰ ਦੁਪਹਿਰਾਂ ਨੂੰ ਤੋੜ ਵੱਜਦੀ ਨਾ,
ਅਸਲ
ਕੌਫੀ ਦਾ ਨਸ਼ਾ
ਦੁਪਹਿਰਾਂ ਨੂੰ ਤੋੜ
ਹੁਣ ਸੁਣ ਲਓ, ਜਿਹੜੀ
ਨਹੀਂ ਨਹੀਂ,
ਵੱਜਦੀ ਆ।
ਅਸਲ ਦੇ ਵਿੱਚ ਨਾ, ਹੁਣ ਮੈਂ ਤੁਹਾਨੂੰ ਗੱਲ ਦੱਸਾਂ ਕੀ ਆ। ਆਹ ਮੁੰਡਾ ਸੀਗਾ, ਨਹੀਂ ਭਾਜੀ ਤੇ ਕਰਦੇ
ਮੇਰੀ ਗੱਲ ਅੱਧ ਵਿੱਚ ਰਹਿ ਗਈ ਆ।
ਨਹੀਂ ਨਹੀਂ।
ਤੁਹਾਡੀ ਗੱਲ, ਆਹ ਬੰਦਾ ਚਾਹ ਨਹੀਂ ਪੀਂਦਾ
ਹਾਂ
ਹਾਂ
ਇੱਥੇ, ਇਹਨੇ ਤਾਂ ਕਰਕੇ ਚਾਹ ਦਾ ਕਹਿਤਾ ਆ ਕਿ ਚਾਹ ਉਹ ਡਰਾਈਵਰਾਂ ਦੀ ਹੁੰਦੀ ਨਾ, ਚਾਹ ਪੀ ਦੀ ਚਾਹ। ਉਹ ਭਾਜੀ ਕਹਿੰਦਾ ਕਿ ਮੇਰੇ ਵੱਲੋਂ ਗੱਲ ਰਹਿ ਨਾ ਜਾਵੇ।
ਹਾਂ
ਭਾਜੀ ਉਹ ਹੈਗੇ ਡਰਾਈਵਰ ਇੰਡੀਆ ਵਾਲੇ, ਇੰਡੀਆ ਵਾਲੇ ਦੀ ਬਹੁਤ ਰਿਸਪੈਕਟ ਆ ਸਾਡੇ ਦਿਲ 'ਚ।
ਹਾਂ ਹਾਂ
ਅਸੀਂ ਹੈਗੇ ਥੋੜੇ ਜਿਹੇ ਨਾ ਦੁਬਈ ਵਾਲੇ ਕਹਿ ਲਓ ਨਾ, ਅਸੀਂ ਪੀਂਦੇ ਕੌਫੀ ਜਿਹੜੀ ਆਪ ਬਣਾ ਕੇ।
ਹਾਂ
ਭਾਜੀ ਜਿਹੜੇ ਕੈਨੇਡਾ ਅਮਰੀਕਾ ਹਾਈ ਲੈਵਲ 'ਚ ਥੋੜੇ ਜਿਹੇ ਚੱਲ ਜਾਂਦੇ ਆ ਆਪਣੇ ਆਪ 'ਚ ਵੀ, ਚਲੋ ਜਿੱਦਾਂ ਵੀ
ਯਾਰ
ਹਾਂ, ਸਟਾਰਬਕ, ਟਿਮ ਹੋਟਨ।
ਕਰਦੇ ਆ ਭਾਜੀ, ਉਹ ਸਟਾਰ ਟਿਮ ਵਾਲੇ ਪੀਂਦੇ ਆ। ਹੁਣ ਅਸੀਂ ਪੀਂਦੇ ਆ ਦੇਸੀ ਬਲੈਕ ਕੌਫੀ
ਹਾਂ ਹਾਂ
ਚਾਹ ਪੀਵੀ ਦਾ
ਵਿਦ ਵੇਰਕਾ ਦਾ ਘਿਓ ਇੱਕ ਚਮਚ ਸੱਟ ਕੇ, ਦੇਸੀ
ਹਾਂ ਹਾਂ
ਉਹ ਵੀ ਦਾ
ਜਿਹੜਾ ਸਵੇਰੇ ਪੀ ਲੈਣਾ ਨਾ ਚਾਹ।
ਹਾਂ, ਉਹਦੇ ਵਰਗਾ ਤੇ ਸਵਾਦ
ਤੂੰ ਸੱਚ ਦੱਸ,
ਉਹ ਮੈਂ
ਨਹੀਂ ਨਾ ਭਾਈ।
ਸਵਾਦ ਨਹੀਂ।
ਥੋੜਾ ਜਿਹਾ ਤਾਂ ਕਰਕੇ ਕਿਹਾ,
ਉਹ ਜਿੱਦਾਂ ਸਾਰੀ ਦਿਹਾੜੀ
ਇੱਕ ਮਿੰਟ,
ਮੈਂ
ਐਨਰਜੈਟਿਕ ਰੱਖਦਾ ਬੰਦੇ ਨੂੰ।
ਆਹ ਦੇ ਲਾ, ਆਹ ਵਾਲੀ ਗੱਲ ਆ। ਹੁਣ ਤੁਸੀਂ ਦੱਸੋ।
ਤਾਂ ਕਿਹਾ ਸੀ, ਮੈਂ ਥੋੜਾ ਇੰਡੀਆ ਵਾਲੇ ਜਿਹੜੇ ਸਾਡੇ ਭਰਾ ਡਰਾਈਵਰ, ਉਹਨਾਂ ਨਾਲ ਰਿਲੇਟ ਹੋ ਜੇ ਗੱਲ, ਉਹਨਾਂ ਨੂੰ ਏਦਾਂ ਨਾ ਲੱਗੇ ਵੀ ਬਾਹਰ ਜਾ ਕੇ ਕੌਫੀਆਂ ਪੀਂਦੇ, ਚਾਹ ਨਹੀਂ ਪੀਂਦੇ।
ਨਹੀਂ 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 ਭਾਜੀ, ਆਹ ਬੰਦਾ ਅਸਲ 'ਚ ਚਾਹ ਨਹੀਂ ਪੀਂਦਾ।
ਇਹ ਕਰ
ਹਾਂ ਇਹ ਗੱਲ ਠੀਕ ਆ ਕਿ ਹਾਂ ਆਪਾਂ ਉਹਨਾਂ ਦੇ ਲਈ, ਉਹਨਾਂ ਦੇ ਲੈਵਲ ਤੇ ਆਪਾਂ ਉਹਨਾਂ ਵਰਗੇ ਹੀ ਆ, ਸਾਰੇ ਬਰਾਬਰ ਹੀ ਆ ਸਾਰੇ ਡਰਾਈਵਰ, ਕੌਮ ਸਾਰੀ ਬਰਾਬਰ ਆ ਭਾਜੀ।
ਹਾਂ
ਬਰਾਬਰ ਆ,
ਕੋਈ ਕਿਤੇ ਡਰਾਈਵਰੀ ਕਰ ਰਿਹਾ, ਕੋਈ ਕਿਤੇ ਕਰ ਰਿਹਾ।
ਜਾਨ ਤਲੀ ਤੇ ਰੱਖ ਕੇ।
ਇੱਥੇ ਸਹੂਲਤਾਂ ਜ਼ਿਆਦੀਆਂ, ਉਹ ਮਿਹਨਤ ਜ਼ਿਆਦਾ ਕਰਦੇ ਆ ਕਿਉਂਕਿ ਉਹਨਾਂ ਦੇ ਕੋਲ ਏਸੀ ਵੀ ਨਹੀਂ ਆ।
ਬਿਲਕੁਲ ਬਿਲਕੁਲ, ਹਾਂ
ਹਾਂ
ਸਾਡੇ ਕੋਲ 24 ਘੰਟੇ ਏਸੀ, ਅਸੀਂ ਗੱਡੀਆਂ ਸਟਾਰਟ ਰੱਖੀਆਂ, ਏਸੀ ਚੱਲਣ ਡਿਆ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ ਹਨਾ।
ਹਾਂ,
ਉਹ ਤੁਹਾਡੀ ਟਰਾਂਸਪੋਰਟ ਵਾਲੇ ਘੈਂਟ ਬੰਦੇ, ਉਹ ਕਹਿੰਦੇ ਵੀ ਨਹੀਂ ਸਾਨੂੰ ਗੱਡੀਆਂ ਬੰਦ ਕਰੋ ਜਾਂ ਕੁਛ ਵੀ, ਤੈਨੂੰ ਪਤਾ ਹੀ ਆ
ਵਾਹ, ਇੱਕ ਨੰਬਰ ਆ,
ਸਹੀ ਗੱਲ,
ਹਨਾ। ਤੇ ਬਸ ਮਿਹਨਤ ਕਰਨ ਡੇ ਆ।
ਕੰਮ ਚੱਲਣ ਡਿਆ ਸਾਡਾ।
ਕਿਤੇ ਇਹ ਹੈ ਕਿ ਟ੍ਰਿਪ ਘੱਟ ਲੱਗ ਗਿਆ, ਵੱਧ ਲੱਗ ਗਿਆ, ਬਾਕੀ ਕੰਮ ਜਿਹੜਾ ਸਾਡੇ ਹਿੱਸੇ ਆਉਂਦਾ ਉਹੀ ਮਿਲਣਾ ਸਾਨੂੰ
ਹਾਂ, ਬਸ ਬਸ, ਇਹ ਤੇ
ਉਹੀ ਮਿਲਣਾ ਨੂੰ
ਹਨਾ।
ਹੈ।
ਇਹ ਚੱਕਰ ਆ। ਆਹ ਗੱਲਾਂ ਬਾਤਾਂ ਆ ਡਰਾਈਵਰਾਂ ਦੀਆਂ ਜਿਹੜੀਆਂ ਨੋਰਮਲ ਜੀਆਂ ਦੁਬਈ ਦੇ ਵਿੱਚ ਅਸੀਂ ਕਰਦੇ ਆ।
ਹਾਂਜੀ
ਤੇ ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਅਗਲੇ ਨਵੇਂ ਬੰਦਿਆਂ ਨਾਲ ਮਿਲਾਵਾਂਗੇ। ਤੇ ਆ ਹੁਣ ਰੈਗੂਲਰ ਪਾਵਾਂਗੇ।
ਰੈਗੂਲਰ ਹੀ ਚੱਲਣਾ ਕੰਮ ਹੁਣ, ਰੈਗੂਲਰ
ਹੁਣ ਇਹ ਹੈਗਾ ਜੱਗਾ ਸਾਡਾ ਵੀਰ, ਇਹ ਹੈਗਾ ਤਾਰਾ। ਤੇ ਮੈਨੂੰ ਤੁਸੀਂ ਨਹੀਂ ਜਾਣਦੇ, ਮੇਰਾ ਨਾਮ ਜੈਪੀ ਹੈ। ਮੈਨੂੰ ਪਤਾ ਕਈ ਵਾਰ ਬੰਦੇ ਨਹੀਂ ਜਾਣਦੇ ਹੁੰਦੇ।
ਹਾਂਜੀ।
ਹਾਂ, Jappy Singh ਹੈ ਮੇਰਾ ਨਾਮ।
YouTube ਤੇ
ਮੈਂ ਹੁਣ ਦੁਬਾਰਾ ਤੋਂ ਮੈਂ ਜੱਗੇ ਹੋਣਾ ਦੇ ਨਾਲ ਰਿਹਾ ਕਰੂੰਗਾ ਭਾਜੀ, ਇਹ ਮੈਂ ਰੱਖ ਲਓ ਉਹਨਾਂ ਨਾਲ।
ਜੀ ਭਾਈ
ਭਾਜੀ ਮੈਂ
ਨਹੀਂ ਨਹੀਂ, ਜ਼ਰੂਰ।
ਜ਼ਰੂਰ ਭਾਈ।
ਬਿੱਗ ਫੈਨ ਆ ਅੱਜ ਤੋਂ ਹੀ ਭਾਜੀ। ਇਹਨੇ ਪਤਾ ਕੀ ਚਾਰ ਦਿਨ ਨੂੰ ਹਵਾ ਕਰਨੀ ਸਾਡੇ ਤੇ ਕਿ ਹਾਂ ਬਾਈ ਮੈਂ ਫੇਮਸ ਹੋ ਗਿਆ ਆਪਣਾ, ਚੱਲ ਪਏ ਬਲੌਗ ਵਗੈਰਾ, ਫਿਰ
ਫੇਮਸ ਹੋਣ ਨੂੰ ਨਾ ਆਪਾਂ ਨੂੰ ਇਹਨਾਂ ਫਰਕ ਨਹੀਂ ਕੋਈ ਪੈਂਦਾ, ਬਸ ਚੱਸ ਲੈਣੀ ਆ ਅਸੀਂ ਬਸ
ਫਰਕ ਨਹੀਂ ਪੈਂਦਾ, ਜੱਸ ਲੈਣੀ ਆ।
ਬਾਕੀ
ਚੱਸ।
ਦੂਜੀ ਗੱਲ, ਇੱਕ ਇੰਟਰੋ ਵੀ ਕਰਾਵਾਂਗੇ ਤੁਹਾਡੇ ਨਾਲ ਪ੍ਰਿੰਸ ਭਾ ਦੀ, ਕਿਉਂਕਿ ਜਿਹਦਾ ਨਵਾਂ ਲਾਇਸੈਂਸ ਬਣਦਾ, ਆਪਾਂ ਸਾਰੀ ਡਿਟੇਲ ਲੈ ਕੇ ਆਵਾਂਗੇ।
ਹਾਂ ਦੋ ਟਰਾਈਆਂ ਵਿਚਾਰਾ ਰਹਿ ਗਿਆ ਉਹ ਹਨਾ।
ਹਾਂ ਕੋਈ ਚੱਕਰ ਨਹੀਂ, ਇਹ ਜ਼ਿੰਦਗੀ ਦਾ ਹੁੰਦਾ ਹਿਸਾਬ ਕਿਤਾਬ, ਕੋਈ ਲੈਣਾ ਦੇਣਾ।
ਤੁਹਾਨੂੰ ਜਿੰਨੀ ਵੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕੁਝ ਵੀ ਚੱਲਦਾ ਸਾਡੀ ਲਾਈਫ ਦੇ ਵਿੱਚ, ਸਾਰਾ ਕੁਝ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਬਾਕੀ
ਬਾਕੀ ਨਹੀਂ ਯਾਰ, ਇੰਜੋਏ ਕਰੋ, ਨਜ਼ਾਰੇ ਲਓ, ਇਸ਼ਕ ਲਓ ਆਪਣਾ, ਖਾਓ ਪੀਓ, ਐਸ਼ ਕਰੋ।
ਇੰਜੋਏ ਕਰੋ, ਨਜ਼ਾਰੇ ਲਓ, ਬਸ।
ਇੱਕ ਜ਼ਿੰਦਗੀ ਮਿਲੀ ਆ, ਹੁਣ ਚਿੱਲ ਕਰੋ ਪੂਰਾ।
ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ।
ਅੱਜ ਚੱਸ ਲਈਦਾ ਪੂਰੀ, ਠੋਕ ਕੇ ਕੰਮ ਕਰੀਦਾ, ਠੋਕ ਕੇ ਖਾਈਦਾ, ਨਜ਼ਾਰੇ ਲਈਦਾ ਪੂਰੇ।
ਕਈ ਵਾਰ ਬੰਦੇ ਵੀ ਠੋਕਣ ਨੂੰ ਫਿਰਦੇ ਆ। ਚਲੋ ਉਹ ਗੱਲ ਹੁਣ ਫੇਰ
ਵਾਹ,
ਉਹ ਚਲੋ ਤੁਹਾਨੂੰ
ਕਰਾਂਗੇ।
ਉਹ ਫੇਰ ਕਰਾਂਗੇ।
ਪਤਾ ਗੁਰਦਾਸਪੁਰੀ ਆ, ਉਹ ਤੇ ਨੱਕ ਰੁੰਜਦੇ ਹਨਾ,
ਆਹੋ, ਚਲੋ ਕਹਿੰਦਾ ਮਾਝੇ ਦਾ ਮਝੈਲ ਮੁੰਡਾ ਮਾਝੇ ਦਾ, ਏਦਾਂ ਕਹਿੰਦੇ ਹੁੰਦੇ ਆ ਗੱਭਰੂ, ਬਸ ਉਹੀ ਆ ਜੀ ਇਹ।
ਹਨਾ। ਉਹ ਤੇ ਚਲੋ ਮਾੜਾ ਮੋਟਾ
ਬਸ ਉਹ
ਚਲੋ
ਚੱਲਦਾ ਰਹਿੰਦਾ,
ਵੀ ਗੱਲ ਕਰਾਂਗੇ ਤੁਹਾਡੇ ਨਾਲ, ਕੋਈ ਗੱਲ ਨਹੀਂ।
ਗੁਰਦਾਸਪੁਰੀ।
ਹਾਸੀਆਂ ਖੇਡੀਆਂ।
ਉਹ ਚਲੋ ਅਗਲੇ ਬਲੌਗ ਦੇ ਵਿੱਚ ਬਾਕੀ ਤੁਹਾਡੇ ਨਾਲ ਗੱਲ ਕਰਾਂਗੇ। ਤੇ
ਤੇ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਸਾਥ ਦੇਣ ਲਈ, ਤੁਸੀਂ ਇੰਨਾ ਖੁੱਲ ਕੇ ਸਾਡੇ ਨਾਲ ਆਏ ਆ,
ਚਲੋ ਨੀਂਦ ਆਉਣ ਡਈ ਹੁਣ,
ਹਾਂਜੀ
ਨਹੀਂ ਤਾਂ ਬਹੁਤ ਘੱਟ ਖੁੱਲਦੇ ਆ ਬੰਦੇ। ਆ ਤਾਰਾ ਭਾਜੀ ਬਹੁਤ ਵਧੀਆ ਪਿਆਰ ਪੈ ਗਿਆ ਮੇਰਾ, ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਇੰਨਾ ਪਿਆਰ ਕਮਾ ਲਿਆ ਇਹਨਾਂ ਦੇ ਕੋਲੋਂ।
ਹਾਂਜੀ
ਭਰਾ ਆ ਆਪਣੇ, ਆਈ ਲਵ you ਭਰਾਓ।
ਹਾਂਜੀ,
ਤੇ ਹਾਂ, ਤੇ ਬਸ ਇਦਾਂ ਹੀ ਪਿਆਰ ਕਰਦੇ ਰਹਾਂਗੇ, ਵਾਹਿਗੁਰੂ ਮਿਹਰ ਕਰੇ ਕਿ ਸਾਰਿਆਂ ਨਾਲ।
ਲਵ you to bro.
ਬਸ ਇਹਨੂੰ ਪਿਆਸ ਬਹੁਤ ਲੱਗਦੀ ਆ, ਅੰਦਰ ਮੱਝ ਬੰਨੀ ਆ, ਚਲੋ ਕੋਈ ਗੱਲ ਨਹੀਂ। ਤੇ ਮੇਰਾ ਵੀਰ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਇੰਨਾ ਟਾਈਮ ਕੱਢ ਕੇ ਸਾਡੀ ਵੀਡੀਓ ਦੇਖੀ ਆ।
ਪਿਆਸ ਤੇ ਲੱਗਣੀ ਆ, 60 ਡਿਗਰੀ ਤੱਕ ਜਾਂਦਾ ਇਹਦਾ ਟੈਂਪਰੇਚਰ।
ਤੇ ਬਸ ਉਹ ਤੁਹਾਨੂੰ ਪਤਾ ਹੀ ਆ, ਸਟੋਰੀਆਂ ਹੀ ਪਾਈ ਦੀਆਂ ਹੀ ਆ।
ਹਾਂਜੀ
ਇੱਕ ਹੁਣ ਇਹ ਵੀਡੀਓ ਇੱਕ ਹੋਰ ਸੀਗੀ, ਉਹ ਮੈਲਟ ਹੋ ਗਈ ਗੱਡੀ, ਇਨੋਵਾ ਦੇਖੀ ਹੋਣੀ ਨਾ ਫੋਟੋ 'ਚ।
ਹਾਂਜੀ,
ਹਾਂ, ਤੇ ਬਸ ਇੰਨਾ ਟੈਂਪਰੇਚਰ ਆ, ਹੁਣ ਏਸੀ ਲਾ ਕੇ ਬੈਠੇ ਆ ਥੋੜੇ ਟਾਈਮ ਨੂੰ।
ਹੁਣ ਠੰਡ ਲੱਗਣ ਡਈ ਆ, ਹੁਣ ਠੰਡ ਲੱਗਣ ਡਈ ਏਸੀ 'ਚ।
ਹਾਂ ਭਾਈ ਠੰਡ ਲੱਗਣੀ ਆ ਨਾ, ਤੁਸੀਂ -18 ਤੋਂ ਥੱਲੇ ਲਾ ਲਿਆ ਏਸੀ, ਹੋਰ ਕਿੰਨਾ ਲਾਓਗੇ? ਚਲੋ ਠੀਕ ਹੈ ਜੀ, ਓਕੇ, ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੌਰੀ -18 ਗਲਤੀ ਨਾਲ ਕਹਿ ਹੋ ਗਿਆ, +18, +18, ਮਾਈਨਸ ਨਾਲ ਗਲਤੀ ਨਾਲ ਕਹਿ ਹੋ ਗਿਆ।
ਪਲੱਸ 18 ਆ ਫਰਿੱਜ ਪਈ ਨਾ, ਤਾਂ ਕਰਕੇ ਤੁਹਾਨੂੰ ਹੋ ਗਿਆ -8।
ਫਰਿੱਜ ਦਾ ਭੁਲੇਖਾ ਪੈ ਗਿਆ ਨਾ ਬਾਜੀ, -8 ਤੇ ਆ ਜੀ, ਤਾਂ ਕਰਕੇ ਬੋਤਲਾਂ ਧਾਮ ਜਾਮ ਸਾਰਾ ਕੁਝ।
ਇਹ 8 ਤੇ
ਬਾਕੀ ਉਹ ਤੁਹਾਨੂੰ ਦਿਖਾਵਾਂਗੇ ਟਨੋਕ ਵਾਲੀ ਕੌਫੀ ਕਿ ਕੱਲ ਪਰਸੋਂ ਜਦੋਂ ਤੁਹਾਡਾ ਟਾਈਮ ਲੱਗਾ ਬਣਾ ਕੇ।
ਕੱਲ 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 ਸਵੇਰੇ
ਕੱਲ੍ਹ ਦਿਖਾਵਾਂਗੇ,
ਤੇ
ਐ ਨਹਾ ਧੋ ਗਏ।
ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਸਵੇਰੇ ਟਾਈਮ ਨਾਲ ਵੀਡੀਓ ਅਗਲੀ ਜ਼ਰੂਰ ਮਿਲੂਗੀ ਤੇ ਸਾਡੇ ਨਾਲ ਬਣੇ।
ਹੁਣ ਅਸੀਂ ਰੈਗੂਲਰ ਹੋ ਜਾਂਗੇ, ਹੋ ਸਕਦਾ ਕਿ ਹਫਤੇ 'ਚ ਆਪਾਂ ਇੱਕ ਹੀ ਵੀਡੀਓ ਪਾਈਏ ਤੇ ਸਾਰੇ ਵੀਰ ਵੱਖ-ਵੱਖ ਚੈਨਲਾਂ ਤੋਂ ਅਸੀਂ ਸੱਟਾਂਗੇ।
ਹਾਂਜੀ
ਤੇ ਤੁਸੀਂ ਹੁਣ ਸਪੋਰਟ ਕਰਨੀ ਹੈ ਸਾਰਿਆਂ ਨੂੰ, ਅਸੀਂ ਲੋਕਲ ਵਾਲੇ ਹੋ ਗਏ ਆ
ਹਾਂਜੀ, ਕਿਉਂਕਿ ਇੱਕ ਦਿਨ ਦੇ ਵਿੱਚ ਇੰਨਾ ਸਾਡੇ ਕੋਲ ਕੰਟੈਂਟ ਨਹੀਂ ਇਕੱਠਾ ਹੁੰਦਾ, ਠੀਕ ਹੈ, ਕਮ ਸੇ ਕਮ 2 ਤੋਂ 3 ਦਿਨ ਚਾਹੀਦੇ
ਜੀ।
ਬਾਕੀ ਇਹ ਫੰਕਸ਼ਨ ਦੇ ਨਾਲ ਨਾ,
ਤੇ ਬਾਕੀ ਜਿੰਨਾ ਕੰਟੈਂਟ ਇਕੱਠਾ ਹੋਊਗਾ ਉਹਨਾਂ ਤੁਹਾਨੂੰ ਤੁਹਾਡੇ ਅੱਗੇ ਵੀਡੀਓ ਜ਼ਰੂਰ ਪੇਸ਼ ਕਰਾਂਗੇ।
ਬਾਕੀ ਫੰਕਸ਼ਨ ਦੇ ਨਾਲ ਨਾਲ ਕੋਈ ਇਨਫੋਰਮੇਸ਼ਨ ਵਾਲੀ ਵੀ ਕਿੱਦਾਂ ਲਾਇਸੈਂਸ ਬਣਾਉਂਦੇ ਆ ਨਾ ਦੁਬਈ ਦੇ ਵਿੱਚ, ਅਸੀਂ ਕੀ ਕੀ ਫੇਸ ਕੀਤਾ, ਕਿੱਦਾਂ ਕੀ ਸਿਸਟਮ ਹੈ, ਲੋਕੀ ਕੀ ਟੈਨਸ਼ਨ ਲੈਂਦੇ ਨਾ ਉੱਥੇ ਜਾ ਕੇ ਕਿੱਦਾਂ ਲਾਇਸੈਂਸ ਬਣਾਉਣਾ ਵਾ, ਕਿੱਦਾਂ ਕੰਮ ਕਰਨਾ,
ਹਾਂ, ਉਹ ਜ਼ਰੂਰ ਦਵਾ ਕਰਾਂਗੇ। ਹਾਂ,
ਅਸਲ ਦੇ ਵਿੱਚ
ਸਾਰਾ ਕੁਝ ਹੁੰਦਾ ਇੱਥੇ। ਕੋਈ ਏਦਾਂ ਦੀ ਦਿੱਕਤ ਵਾਲੀ ਗੱਲ ਨਹੀਂ ਹੈ ਕਿ ਦਿੱਕਤ ਕਿੱਥੇ ਆ, ਦਿੱਕਤ ਨਹੀਂ ਆਉਂਦੀ।
ਦਿੱਕਤ ਆਉਣ ਨਹੀਂ ਦਿੰਦੇ ਮੁੰਡੇ, ਦਿੱਕਤ ਕਿੱਥੇ ਆਉਣ ਦਿੰਦੇ। ਬਾਕੀ ਗੱਲ ਇਹ ਹੈ ਕਿ ਬਾਈ ਜਿਹੜਾ ਇੰਡੀਆ ਬੈਠਾ ਨਾ, ਉਹਦੇ ਲਈ ਬਹੁਤ ਔਖਾ ਆ ਆਉਣਾ, ਇਹ ਦਿਮਾਗ 'ਚ ਬੰਦੇ ਦੇ ਹਰ ਇੱਕ ਦੇ ਹੁੰਦੀ ਆ। ਹੁਣ ਅਸੀਂ ਆਪਾਂ ਸੋਚਦੇ ਹਾਂ ਕਿ ਅਸੀਂ ਯੂਰਪ ਜਾਣਾ ਜਾਂ ਕੈਨੇਡਾ, ਸਾਡੇ ਲਈ ਉਹ ਬਹੁਤ ਔਖਾ ਹੈ। ਜਿਹੜਾ ਉੱਥੇ ਬੈਠਾ ਉਹਨੂੰ ਬੇ ਪਤਾ ਆ। ਹੁਣ ਸਾਨੂੰ ਸਾਰੇ ਰਸਤੇ ਪਤਾ ਆ ਨਾ ਕਿ ਇੱਥੇ ਆਪਾਂ ਕੀ ਕਰਨਾ, ਕਿਹਨੂੰ ਮਿਲਣਾ, ਲਾਇਸੈਂਸ ਬਣਾਉਣ ਲਈ ਕੀ ਕਰਨਾ, ਕਿਹੜੇ ਟਰਾਂਸਪੋਰਟਰ ਕੋਲ ਜਾਣਾ ਆ। ਤੇ ਉਹ ਕੋਈ ਗੱਲ ਨਹੀਂ, ਤੁਹਾਡੇ ਨਾਲ ਜੱਗਾ ਵੀਰ ਸੰਪਰਕ ਕਰੂਗਾ।
ਉਹ ਸਾਰੀ ਇਨਫੋਰਮੇਸ਼ਨ ਦਵਾਂਗੇ ਸਾਰੀ। ਕਿਉਂਕਿ ਮੈਂ ਹੁਣੇ ਨਿਊ ਲਾਇਸੈਂਸ ਹੀ ਬਣਾਇਆ 8-9 ਮਹੀਨੇ ਪਹਿਲਾਂ ਹੀ, ਹਨਾ।
ਤੇ ਹਾਂ, ਤੇ ਪਰ ਮੈਨੂੰ ਜੱਗੇ ਤੇ ਵਿਸ਼ਵਾਸ ਤੇ ਹੈਗਾ ਕਰੂਗਾ, ਬਟ ਇਹ ਥੋੜਾ ਜਿਹਾ ਬਿਜ਼ੀ ਹੁੰਦਾ, ਆਹ ਬੰਦਾ ਫ੍ਰੀ ਹੁੰਦਾ।
ਤੇ
ਕੋਈ ਗੱਲ ਨਹੀਂ, ਤੁਹਾਨੂੰ ਜ਼ਰੂਰ।
ਇਹ ਬੰਦਾ ਤੁਹਾਨੂੰ ਐਨੀ ਟਾਈਮ, ਇਹ ਬੰਦੇ ਦੀ ਸਿਫਤ ਇਹ ਆ, ਸਿਫਤ ਉਹਦੀ ਵੀ ਆ ਫੋਨ ਚੱਕਦਾ, ਇਹ ਬੰਦੇ ਦੀ ਸਿਫਤ ਇਹ ਆ ਕਿ ਬੰਦਾ ਜੇ ਫਸਿਆ ਆ ਨਾ, ਇਹ ਪਹਿਲੇ ਨੰਬਰ ਤੇ ਫੋਨ ਚੱਕਦਾ ਆ, ਫੋਨ ਚੱਕਦਾ, ਹੈਲਪ ਕਰਨ ਲਈ ਬਹੁਤ ਅੱਗੇ ਹੁੰਦਾ ਆ।
ਤੇ ਦੂਜੀ ਗੱਲ ਆ ਕਿ ਇਹਨੂੰ ਆਪਾਂ ਪਿਆਰ ਨਾਲ, ਮੈਂ ਤੇ ਨਹੀਂ, ਚਲੋ ਮੈਂ ਦੇਖਿਆ ਚਾਰ ਪੰਜ ਵੀਰ ਹੈਗੇ ਆ ਜਿਹੜੇ ਇਹਨਾਂ ਦੇ ਨਾਲ ਜ਼ਿਆਦਾ ਰਹਿੰਦੇ ਆ, ਉਹ ਇਹਨੂੰ ਪਿਆਰ ਨਾਲ ਮੰਮੀ ਵੀ ਕਹਿ ਦਿੰਦੇ ਕਈ ਵਾਰ, ਕਿਉਂਕਿ ਇਹ ਰੋਟੀ ਪਾਣੀ ਭਰਾਵਾ ਬਣਾ ਕੇ ਸਾਰਿਆਂ ਨੂੰ ਦਿੰਦਾ ਆ। ਇਹ ਬੰਦਾ ਵਾਕਈ ਬਹੁਤ ਘੈਂਟ ਆ। ਤੇ ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ। ਅਸੀਂ ਵੀਡੀਓ ਬੰਦ ਕਰਨ ਦੇ ਚੱਕਰਾਂ 'ਚ ਹੋਰ ਲੰਬੀ ਕਰੀ ਜਾਂਦੇ ਆ, ਤੇ ਚਲੋ ਇੱਥੇ ਬਾਏ ਕਰਦੇ ਆ। ਚੰਗਾ ਵੀਰ ਜੀ, ਚੰਗਾ, ਸਤਿ ਸ੍ਰੀ ਅਕਾਲ ਕਰ ਦਿਓ ਜੱਗਾ ਜੀ।
ਸਤਿ ਸ੍ਰੀ ਅਕਾਲ।
ਓਕੇ, ਧੰਨਵਾਦ ਬਹੁਤ ਬਹੁਤ।